ਭਾਈ ਰਤਨ ਸਿੰਘ ਭੰਗੂ ਜੀ ਦਾ ਸੰਬੰਧ ਪੰਥ ਦੇ ਨਾਲ ਬਹੁਤ ਹੀ ਜ਼ਿਆਦਾ ਗਹਿਰਾ ਰਿਹਾ ਹੈ। ਇਹ ਰਾਏ ਸਿੰਘ ਜੀ ਦੇ ਪੁੱਤਰ ਸਨ, ਜੋ ਕਿ ਮਹਿਤਾਬ ਸਿੰਘ ਮੀਰਾਕੋਟ ਦੇ ਪੁੱਤਰ ਸਨ, ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਮੱਸੇ ਰੰਗੜ ਦਾ ਸਰ ਕਲਮ ਕੀਤਾ ਸੀ ਅਤੇ ਬਰਛੇ ਤੇ ਟੰਗ ਕੇ ਸੋਧਾ ਲਾ ਕੇ ਉਹਨੂੰ ਲੈ ਕੇ ਆਏ ਸਨ। ਮੱਸਾ ਰੰਗੜ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਕਰ ਰਿਹਾ ਸੀ, ਉੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਉੱਥੋਂ ਦੂਰ ਕਰਕੇ ਕਿਹਾ ਜਾਂਦਾ ਹੈ ਕਿ ਕੰਜਰੀਆਂ ਦਾ ਨਾਚ ਨਚਾ ਰਿਹਾ ਸੀ। ਉਹ ਦਰਬਾਰ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਕੁੜੱਤਣ ਨਾਲ ਭਰਿਆ ਹੋਇਆ ਆਇਆ ਸੀ। ਉਹਨਾਂ ਦੇ ਨਾਲ ਸੁੱਖਾ ਸਿੰਘ ਮਾੜੀ ਕੰਬੋਕੇ ਸਨ, ਜੋ ਕਿ ਬੀਕਾਨੇਰ ਤੋਂ ਪੰਥ ਦੀ ਆਗਿਆ ਦੇ ਅਨੁਸਾਰ ਮੱਸੇ ਰੰਗੜ ਦਾ ਸੋਧਾ ਲਾਉਣ ਦੇ ਲਈ, ਉਹਦਾ ਸਿਰ ਕਲਮ ਕਰਨ ਦੇ ਲਈ ਆਏ ਸਨ। ਸਤਾਰਾਂ ਸੌ ਚਾਲੀ ਈਸਵੀ ਨੂੰ ਮਾਮਲਾ ਤਾਰਨ ਦੇ ਭੇਖ ਬਣਾ ਕੇ ਇਹ ਮੱਸੇ ਰੰਗੜ ਦੇ ਕੋਲ ਆਏ ਸਨ ਅਤੇ ਉਸ ਦਾ ਸਿਰ ਬਰਛੇ ਤੇ ਟੰਗ ਕੇ ਲੈ ਗਏ ਸੀ। ਜਦੋਂ ਉਹ ਸਿਰ ਲਿਜਾ ਕੇ ਹਜੇ ਰਾਸਤੇ ਦੇ ਵਿੱਚ ਹੀ ਸੀ, ਮੀਰਾ ਕੋਟ ਦੇ ਕੋਲ ਹੀ ਪਹੁੰਚੇ ਸਨ, ਤਾਂ ਉਹਨਾਂ ਦਾ ਛੋਟਾ ਪੁੱਤਰ ਜੋ ਕਿ ਰਾਏ ਸਿੰਘ ਵੀ ਸੀ, ਉਹਨਾਂ ਦੇ ਨਾਲ ਹੀ ਸੀ। ਰਾਏ ਸਿੰਘ ਨੂੰ ਆਪ ਜੀ ਨੱਥਾ ਚੌਧਰੀ ਕੋਲੇ ਛੱਡ ਗਏ। ਉਹ ਨੱਥਾ ਸਿੰਘ ਉਹਨਾਂ ਦਾ ਹਰਮਨ ਪਿਆਰਾ ਸੀ ਅਤੇ ਆਪ ਬੀਕਾਨੇਰ ਨੂੰ ਚਲੇ ਗਏ। ਸਿਰ ਵੱਢਣ ਕਾਰਨ ਲਾਹੌਰ ਤੱਕ ਹਾਹਾਕਾਰ ਮਚ ਗਈ ਕਿ ਮੱਸੇ ਰੰਗੜ ਦਾ ਸੋਧਾ ਲੱਗ ਗਿਆ, ਸਿੰਘਾਂ ਨੇ ਉਹਦਾ ਸਿਰ ਕਲਮ ਕਰਤਾ। ਜਦੋਂ ਨੱਥਾ ਚੌਧਰੀ ਕੋਲ ਰਾਏ ਸਿੰਘ ਦੀ ਮੰਗ ਕੀਤੀ ਗਈ, ਮੁਗਲਾਂ ਨੇ ਆ ਕੇ ਨੱਥਾ ਚੌਧਰੀ ਦੇ ਨਾਲ ਜੰਗ ਸ਼ੁਰੂ ਕਰ ਦਿੱਤੀ ਅਤੇ ਰਾਏ ਸਿੰਘ ਦੀ ਡਿਮਾਂਡ ਕੀਤੀ ਗਈ। ਲੇਕਿਨ ਨੱਥਾ ਚੌਧਰੀ ਜੀ ਨੇ ਆਪਣਾ ਫਰਜ਼ ਨਿਭਾਇਆ। ਮੁਗਲਾਂ ਦੇ ਨਾਲ ਪੂਰੀ ਵੱਡੀ ਜੰਗ ਹੋਈ। ਮੁਗਲ ਸੈਨਾ ਨਾਲ ਖੇਤਾਂ ਵਿੱਚ ਜੰਗ ਹੁੰਦੀ ਰਹੀ। ਨੱਥੇ ਚੌਧਰੀ ਦਾ ਪੁੱਤਰ ਅਤੇ ਨੱਥਾ ਸਿੰਘ ਚੌਧਰੀ ਆਪ ਸ਼ਹੀਦ ਹੋ ਗਏ। ਰਾਏ ਸਿੰਘ ਦੀ ਜ਼ਖਮੀ ਹੋ ਗਏ ਸਨ, ਪਰ ਬਚ ਗਏ। ਉਹਨਾਂ ਦੀ ਧੌਣ ਵੱਢੀ ਗਈ ਸੀ। ਜਦੋਂ ਰਾਏ ਸਿੰਘ ਜੀ ਖੇਤਾਂ ਵਿੱਚ ਜ਼ਖਮੀ ਸੀ ਤਾਂ ਇੱਕ ਬਜ਼ੁਰਗ ਔਰਤ ਨੇ ਦੇਖਿਆ ਅਤੇ ਇੱਕ ਮੋਚੀ ਕੋਲ ਲੈ ਗਈ, ਜਿਨ੍ਹਾਂ ਕੋਲ ਜਾ ਕੇ ਉਹਨਾਂ ਦੀ ਧੌਣ ਸਿਲਵਾ ਦਿੱਤੀ ਗਈ। ਗੁਰੂ ਦੀ ਕਿਰਪਾ ਦੇ ਨਾਲ ਰਾਏ ਸਿੰਘ ਜੀ ਬਚ ਗਏ। ਸਰਹੰਦ ਫਤਿਹ ਵੇਲੇ ਰਾਏ ਸਿੰਘ ਜੀ ਇੱਕ ਸੂਰਬੀਰ ਯੋਧੇ ਬਣੇ, ਜੋ ਕਿ ਸ਼ਹੀਦ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੇ ਨਾਲ ਕਈ ਜੰਗਾਂ ਦੇ ਵਿੱਚ ਸ਼ਾਮਿਲ ਰਹੇ। ਉਸ ਤੋਂ ਬਾਅਦ ਗੱਲ ਆਉਂਦੀ ਹੈ ਸ਼ਾਮ ਸਿੰਘ ਨਾਰਲੀ ਵਾਲੇ। ਬਾਬਾ ਜੱਸਾ ਸਿੰਘ ਜੀ ਦੇ ਸੁਨਹਿਰੀਏ ਬਾਬਾ ਸ਼ਾਮ ਸਿੰਘ ਨਾਰਲੀ ਜੀ ਸੀ। ਮਤਲਬ ਉਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਉਹ ਇਕੱਠੇ ਬੈਠ ਕੇ ਪ੍ਰਸ਼ਾਦੇ ਛਕਦੇ, ਇੱਕੋ ਬਾਟੇ ਵਿੱਚ ਖਾਂਦੇ ਪੀਂਦੇ। ਰਾਏ ਸਿੰਘ ਜੀ ਪੰਥ ਵਿੱਚ ਕਾਫੀ ਪਹਿਚਾਣ ਬਣਾ ਚੁੱਕੇ ਸਨ। ਸ਼ਾਮ ਸਿੰਘ ਜੀ ਦੀ ਪੁੱਤਰੀ ਦਾ ਰਾਏ ਸਿੰਘ ਦੇ ਨਾਲ ਵਿਆਹ ਹੋਇਆ। ਕਿਹਾ ਜਾਂਦਾ ਕਿ ਉਸ ਸਮੇਂ ਪੰਥ ਨੇ ਬੜੀਆਂ ਔਕੜਾਂ ਦਾ ਸਾਹਮਣਾ ਕੀਤਾ, ਬੜੀਆਂ ਔਕੜਾਂ ਦੇ ਵਿੱਚੋਂ ਪੰਥ ਨਿਕਲ ਕੇ ਆਇਆ ਸੀ।
ਪਹਿਲਾਂ ਨਾਦਰ ਸ਼ਾਹ ਚੜ੍ਹ ਕੇ ਆਇਆ, ਫਿਰ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਪੰਥ ਦੇ ਜੰਗ ਯੁੱਧ ਚੱਲਦੇ ਰਹੇ। ਫਿਰ ਦਿੱਲੀ ਵੀ ਪੰਥ ਦੇ ਉਹਨਾਂ ਦਿਨਾਂ ਵਿੱਚ ਫਤਿਹ ਹੀ ਕੀਤੀ ਸੀ। ਪੰਜਾਬ ਦਾ ਇਲਾਕਾ ਸਾਰਾ ਪੰਥ ਕੋਲ ਹੀ ਸੀ। ਜੋ ਇਲਾਕਾ ਬਹੁਤ ਸਾਰਾ ਉੱਜੜ ਚੁੱਕਾ ਸੀ, ਸਿੰਘਾਂ ਨੇ ਗੁਰਮਤੇ ਪਾ ਕੇ ਵੱਖੋ ਵੱਖਰੇ ਇਲਾਕੇ ਮੰਨ ਲਏ, ਉੱਥੇ ਜਾ ਕੇ ਵਸਣ ਲੱਗ ਪਏ। ਜਿੱਧਰ ਵੀ ਗੁਰੂ ਕਾ ਸਿੰਘ ਲੰਘ ਜਾਂਦਾ ਸੀ ਤਾਂ ਆਪਣਾ ਕੋਈ ਵਸਤਰ, ਕੋਈ ਸ਼ਸਤਰ ਜਾਂ ਕੋਈ ਵੀ ਨਿਸ਼ਾਨੀ ਰੱਖ ਜਾਂਦੇ ਅਤੇ ਕਹਿਣਾ ਕਿ ਇਹ ਇਲਾਕਾ ਸਾਡਾ ਹੋ ਗਿਆ। ਸੰਗਤਾਂ ਨੇ ਵੀ ਸਤ ਵਚਨ ਕਹਿ ਕੇ ਮੰਨ ਲੈਣਾ, ਪ੍ਰਵਾਨ ਕਰ ਲੈਣਾ ਅਤੇ ਨਗਰ ਵਾਸੀਆਂ ਨੇ ਕਹਿਣਾ ਕਿ ਅਸੀਂ ਤੁਹਾਡੇ ਹਾਂ, ਤੁਸੀਂ ਸਾਡੇ ਹੋ। ਫਤਿਹਗੜ੍ਹ ਸਾਹਿਬ ਦੇ ਆਸ-ਪਾਸ ਦਾ ਇਲਾਕਾ ਬਾਬਾ ਸ਼ਾਮ ਸਿੰਘ ਨਾਰਲੀ ਵਾਲਿਆਂ ਕੋਲ ਸੀ। ਜਦੋਂ ਉਹਨਾਂ ਨੇ ਆਪਣੀ ਪੁੱਤਰੀ ਦਾ ਵਿਆਹ ਰਾਏ ਸਿੰਘ ਜੀ ਨਾਲ ਕੀਤਾ ਤਾਂ ਦਾਜ ਦੇ ਰੂਪ ਵਿੱਚ ਕਈ ਪਿੰਡ ਉਹਨਾਂ ਨੂੰ ਮਿਲੇ। ਇਹਨਾਂ ਵਿੱਚੋਂ ਇੱਕ ਪਿੰਡ ਸੀ ਭੜੀ। ਇੱਥੇ ਰਹਿਣ ਕਰਕੇ ਹੀ ਰਾਏ ਸਿੰਘ ਜੀ ਨੂੰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ, ਜਿਹਦਾ ਨਾਮ ਸੀ ਰਤਨ ਸਿੰਘ। ਉਹੀ ਅੱਜ ਸਾਡੇ ਸਾਹਮਣੇ ਰਤਨ ਸਿੰਘ ਭੰਗੂ ਦੇ ਨਾਮ ਦੇ ਨਾਲ ਜਾਣੇ ਜਾਂਦੇ ਹਨ। ਇਸ ਤਰ੍ਹਾਂ ਮਹਾਨ ਯੋਧੇ ਦਾ ਜਨਮ ਹੋਇਆ। ਲੋਨੀ ਅਕਟਰ ਅਤੇ ਮੈਰੀ ਅੰਗਰੇਜ਼, ਜੋ ਕਿ ਇਹ ਦੋ ਨਾਮ ਸਿੰਘਾਂ ਦੇ ਇਤਿਹਾਸ ਦੇ ਨਾਲ ਕਾਫੀ ਜ਼ਿਆਦਾ ਜੁੜੇ ਹੋਏ ਹਨ। ਅੰਗਰੇਜ਼ਾਂ ਨੇ ਜਦੋਂ ਸਿੰਘਾਂ ਦੇ ਇਤਿਹਾਸ ਬਾਰੇ ਪੁੱਛਿਆ ਤਾਂ ਇਹਨਾਂ ਨੇ ਜੋ ਇਤਿਹਾਸ ਆਪਣੇ ਪੁਰਖਿਆਂ ਕੋਲੇ ਸੁਣਿਆ ਸੀ, ਪੜ੍ਹਿਆ ਸੀ, ਜੋ ਇਹਨਾਂ ਦੇ ਪੁਰਖਿਆਂ ਨੇ ਹੰਢਾਇਆ ਸੀ, ਉਹੀ ਲਿਖਿਆ ਅਤੇ ਉਹੀ ਦੱਸਿਆ। ਅਠਾਰਾਂ ਸੌ ਚਾਰ ਦੇ ਵਿੱਚ ਅੰਗਰੇਜ਼ ਦਿੱਲੀ ਪਹੁੰਚ ਗਏ ਸਨ। ਡੇਵਿਡ ਅਕਟਰਲੋਨੀ ਅਧੀਨ ਅੰਬਾਲਾ, ਲੁਧਿਆਣਾ, ਇਹ ਜੋ ਕਿ ਪੋਲੀਟੀਕਲ ਏਜੰਟ ਸੀ, ਇਹ ਇਹਦੇ ਸਾਰੇ ਖੇਤਰ ਵਿੱਚ ਆਉਂਦੇ ਸਨ। ਇਸ ਤਰ੍ਹਾਂ ਰਤਨ ਸਿੰਘ ਭੰਗੂ ਜੀ ਮਹਿਤਾਬ ਸਿੰਘ ਜੀ ਦੇ ਪੋਤਰੇ, ਸ਼ਾਮ ਸਿੰਘ ਨਾਰਲੀ ਵਾਲਿਆਂ ਦੇ ਦੋਹਤੇ ਹੋ ਕੇ ਆਪਣੇ ਸਾਹਮਣੇ ਹਨ। ਇੱਕ ਕੈਪਟਨ ਮਰੇ ਦਾ ਜ਼ਿਕਰ ਆਉਂਦਾ ਹੈ, ਜੋ ਕਿ ਅਠਾਰਾਂ ਸੌ ਛੱਬੀ ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬਿਮਾਰੀ ਦੇ ਇਲਾਜ ਦੇ ਲਈ ਲਾਹੌਰ ਆਇਆ ਸੀ ਅਤੇ ਅਠਾਰਾਂ ਸੌ ਸਤਾਈ ਵਿੱਚ ਵਾਪਸ ਚਲਾ ਗਿਆ ਸੀ। ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਆਪਣੇ ਤਾਲੁਕਾਤ ਦੀ ਨੀਂਹ ਪੱਕੀ ਕਰਨ ਦੇ ਲਈ ਸਿੱਖ ਸ਼ਕਤੀ ਦੇ ਉਥਾਨ ਨੂੰ ਸਮਝਣਾ ਜ਼ਰੂਰੀ ਮੰਨਦੇ ਸਨ। ਕੈਪਟਨ ਦੇ ਕਹਿਣ ਤੇ ਬੂਟੇ ਸ਼ਾਹ ਨੇ ਵੀ ਸਿੱਖਾਂ ਬਾਰੇ ਇਤਿਹਾਸਕ ਰਚਨਾ ਕੀਤੀ ਸੀ। ਰਤਨ ਸਿੰਘ ਜੀ ਪਹਿਲਾਂ ਜਵਾਬ ਦਿੰਦੇ ਹਨ ਕਿ ਸਿੱਖ ਹਕੂਮਤ ਕਿੱਥੋਂ ਆਈ, ਇਹ ਕਿਵੇਂ ਜਾਇਜ਼ ਠਹਿਰਾਈ ਜਾ ਸਕਦੀ ਹੈ, ਇਹ ਕਿਵੇਂ ਜਾਇਜ਼ ਕਰਾਰ ਦਿੱਤੀ ਜਾ ਸਕਦੀ ਹੈ। ਇਸ ਤਰ੍ਹਾਂ ਉਹਨਾਂ ਨੇ ਸਿੱਖਾਂ ਦੇ ਇਤਿਹਾਸ ਬਾਰੇ ਚਾਨਣਾ ਪਾਇਆ ਹੈ। ਜਿਵੇਂ ਉਹਨਾਂ ਨੇ ਅੰਗਰੇਜ਼ਾਂ ਨੂੰ ਸਿੰਘਾਂ ਦੀ ਗਾਥਾ ਇਤਿਹਾਸ ਲਿਖ ਕੇ ਦਿੱਤਾ ਸੀ, ਉਹ ਸਭ ਸੁਣਾਇਆ, ਲਿਖਿਆ। ਇਸ ਤਰ੍ਹਾਂ ਉਹਨਾਂ ਨੇ ਜੋ ਗ੍ਰੰਥ ਲਿਖਿਆ ਉਹ ਅੰਗਰੇਜ਼ ਨਾਲ ਲੈ ਗਏ ਸਨ, ਪਰ ਬਾਅਦ ਦੇ ਵਿੱਚ ਵੀ ਇਹਦੀਆਂ ਕਾਪੀਆਂ ਤਿਆਰ ਕੀਤੀਆਂ ਗਈਆਂ।